ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਖਾਸ ਕਰਕੇ ਹਲਕਾ ਜੰਡਿਆਲਾ ਗੁਰੂ ਦੇ ਵਾਸੀਓ, ਸੋ ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕੱਲ ਨੂੰ ਮਿਤੀ ਬਾਰਾਂ ਜੂਨ ਵੀਹ ਸੌ ਪੱਚੀ ਦਿਨ ਵੀਰਵਾਰ ਨੂੰ ਜੰਡਿਆਲਾ ਗੁਰੂ ਤੋਂ ਟਾਂਗਰੇ ਨੂੰ ਜਾਂਦਿਆਂ ਜੀਟੀ ਰੋਡ ਜਲੰਧਰ ਦੇ ਉੱਤੇ ਚੌਹਾਨ ਪਿੰਡ ਹੈ। ਚੌਹਾਨ ਪਿੰਡ ਦੇ ਸਾਹਮਣੇ ਚੌਹਾਨ ਕੈਸਲ ਪੈਲਸ ਹੈ, ਜਿਸ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਰੈਲੀ ਅਤੇ ਹੋਰ ਅਲਾਮਤਾਂ ਜੋ ਇਲਾਕੇ ਦੇ ਵਿੱਚ ਹਨ, ਉਹਨਾਂ ਵਾਸਤੇ ਜਾਗਰੂਕ ਕਰਾਉਣ ਵਾਸਤੇ ਇੱਕ ਰੈਲੀ ਕੀਤੀ ਜਾ ਰਹੀ ਹੈ ਪੈਲਸ ਦੇ ਵਿੱਚ, ਜਿਸ ਦਾ ਸਮਾਂ ਨੌਂ ਤੋਂ ਬਾਰਾਂ ਵਜੇ ਹੈ, ਜਿਸ ਦੇ ਜਿਸ ਦਾ ਪ੍ਰਬੰਧ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਚੇਅਰਮੈਨ, ਮੁੱਖ ਸੇਵਾਦਾਰ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਹਲਕਾ ਜੰਡਿਆਲਾ ਗੁਰੂ ਦੇ ਸੇਵਾਦਾਰ ਤਿੰਨਾਂ ਵੱਲੋਂ ਕੀਤਾ ਗਿਆ ਹੈ। ਸਾਰੀ ਸੰਗਤ ਨੇ ਵੱਧ ਚੜ੍ਹ ਕੇ ਕੱਲ੍ਹ ਨੌਂ ਵਜੇ ਤੋਂ ਦੋ ਵਜੇ ਤੱਕ ਦਾ ਸਾਰਾ ਪ੍ਰੋਗਰਾਮ ਹੈ। ਚੌਹਾਨ ਪਿੰਡ ਦੇ ਵਿੱਚ ਚੌਹਾਨ ਕੈਸਲ ਪੈਲਸ ਦੇ ਵਿੱਚ ਪਹੁੰਚ ਕੇ ਜਿਹੜੇ ਆ ਜਾਗਰੂਕਤਾ ਰੈਲੀ ਵਿੱਚ ਸ਼ਾਮਲ ਹੋ ਕੇ ਆਪਣੇ ਵਿਚਾਰ ਦੇਣੇ ਆ ਤੇ ਉੱਥੇ ਆਏ ਹੋਏ ਪਤਵੰਤਿਆਂ ਦੇ ਵਿਚਾਰ ਸੁਣ ਕੇ, ਤਾਂ ਜੋ ਇਹ ਨਸ਼ਿਆਂ ਦੀ ਅਲਾਮਤ ਜਾਂ ਹੋਰ ਅਲਾਮਤਾਂ ਜੰਡਿਆਲੇ ਸ਼ਹਿਰ ਨੂੰ ਚੰਬੜੀਆਂ, ਉਹਨਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾ ਸਕੇ, ਉਸ ਦਾ ਹੱਲ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।